ਤੇ ਕਮੇਟੀ ਦਾ ਵੀ ਜਿਨ੍ਹਾਂ ਨੇ ਐਮਸੀ ਸਾਹਿਬਾਨ ਤੇ ਮੇਰੇ ਵੱਡੇ ਵੀਰ ਸਾਡੇ ਪ੍ਰਧਾਨ ਜੀ ਮਾਰਸ਼ਲ ਭਾਜੀ, ਤੇ ਇਹਨਾਂ ਨੇ ਜਿਹੜਾ 23 ਦੇ ਵਿੱਚ ਵੀ ਬੜਾ ਮਾਣ ਸਤਿਕਾਰ ਇੱਥੇ ਸਾਡੀ ਸੰਸਥਾ ਨੂੰ ਸੱਦ ਕੇ ਦਿੱਤਾ। ਤੇ ਅੱਜ ਤਾਂ ਹੁਣ ਚਲੋ ਹਾਲਾਤ ਜਿਹੜੇ 25 ਦੇ ਜੇ ਲਾਈਏ ਤਾਂ ਬਹੁਤ ਮਾੜੇ, 19 ਨਾਲੋਂ ਵੀ 23 ਨਾਲੋਂ ਵੀ ਇਸ ਟਾਈਮ ਭਿਆਨਕ ਜਿਹੜੇ ਹੜ੍ਹ 25 ਦੇ ਵਿੱਚ ਆਏ ਆ। ਬਹੁਤ ਲੋਕ ਨੁਕਸਾਨੇ ਗਏ ਆ, ਕਈਆਂ ਦੇ ਘਰ, ਕਈਆਂ ਦੇ ਬਹੁਤ, ਮਤਲਬ ਕਹਿਣ ਨੂੰ ਜਿੱਧਰ ਨੂੰ ਜਾਈਏ ਅਸੀਂ, ਜੇ ਮਾਝੇ 'ਚ ਵੜਦੇ ਸੀ ਤੇ ਲੱਗਦਾ ਸੀ ਵੀ ਦੁਆਬੇ ਨਾਲੋਂ ਜ਼ਿਆਦਾ, ਜੇ ਦੁਆਬੇ ਨਾਲੋਂ ਮਾਲਵੇ 'ਚ ਲੱਗਦਾ ਤੇ ਉਹਦੇ ਨਾਲੋਂ ਜ਼ਿਆਦਾ। ਇਦਾਂ ਦੀ ਤਬਾਹੀ ਐਤਕੀ 25 'ਚ ਆਈ ਆ। ਪਰ ਇਹ ਜਿਹੜੀ ਸਾਰਿਆਂ ਨੇ ਨਜਿੱਠਿਆ ਤੇ ਉਹ ਏਕਾ ਜਿਹੜਾ ਪੰਜਾਬੀਆਂ ਨੇ ਏਕਾ ਕੀਤਾ ਨਾ, ਸਾਰੇ ਭਾਈਚਾਰਿਆਂ ਨੇ, ਹਰੇਕ ਵਰਗ ਦਾ ਇਨਸਾਨਾਂ ਨੇ ਇਕਮੁੱਠ ਹੋ ਕੇ, ਇਕਜੁੱਟ ਹੋ ਕੇ, ਸਾਨੂੰ ਕਾਲਾਂ ਆਉਂਦੀਆਂ, ਸਾਨੂੰ ਪਤਾ ਸੀ ਫਰੰਟ ਲਾਈਨ ਤੇ ਕਿਹੜੇ ਕਿਹੜੇ ਭਰਾਵਾਂ ਨੇ ਕਾਲਾਂ ਕੀਤੀਆਂ। ਮੈਂ ਕਿਹਾ ਜਿਹੜਾ ਗਰੀਬ ਤੋਂ ਗਰੀਬ, ਜਿਹੜਾ ਵਿਚਾਰਾ ਦਿਹਾੜੀਦਾਰ, ਜਿਹੜਾ ਆਪਣਾ ਘਰ ਮਸੀਂ ਗੁਜ਼ਾਰਾ ਕਰਦਾ ਨਾ, ਜੇ 100 ਰੁਪਿਆ ਘਰ ਲੈ ਕੇ ਜਾਵੇ ਤਾਂ ਉਹਨੇ ਵੀ ਇਸ ਹੜ੍ਹਾਂ ਦੇ ਵਿੱਚ ਆਪਣਾ ਯੋਗਦਾਨ ਪਾਇਆ।